ਮਿੱਟੀ ਪੂੰਝਾਂ ਜਦੋਂ ਕੰਧ ਤੇ ਟੰਗੀਆਂ ਤਸਵੀਰਾਂ ਦੀ। ਮਿੱਟੀ ਪੂੰਝਾਂ ਜਦੋਂ ਕੰਧ ਤੇ ਟੰਗੀਆਂ ਤਸਵੀਰਾਂ ਦੀ, ਤਾਂ ਪਤਾ ਚੱਲਦਾ ਹੈ ਕੁਝ ਯਾਦਾਂ ਮਿੱਟੀ ਹੋ ਗਈਆਂ। ਤਾਂ ਪਤਾ ਚੱਲਦਾ ਹੈ ਕੁਝ ਯਾਦਾਂ ਮਿੱਟੀ ਹੋ ਗਈਆਂ। ਤਸਵੀਰਾਂ ਵਿੱਚ ਦਿਸਦੇ ਬੰਦੇ ਕਦੇ ਸੀਨੇ ਲੱਗਦੇ ਸੀ। ਤਸਵੀਰਾਂ ਵਿੱਚ ਦਿਸਦੇ ਬੰਦੇ ਕਦੇ ਸੀਨੇ ਲੱਗਦੇ ਸੀ। ਹੁਣ ਇਹਨਾਂ ਸ਼ੀਸ਼ੇ ਅੰਦਰ ਬਰੂਹਾਂ ਢੋ ਲਈਆਂ। ਹੁਣ ਇਹਨਾਂ ਸ਼ੀਸ਼ੇ ਅੰਦਰ ਬਰੂਹਾਂ ਢੋ ਲਈਆਂ। ਰੀਝ ਲਗਾਵਾਂ ਤਾਂ ਲੱਗਦਾ ਹੈ ਜਿਵੇਂ ਤੱਕਦੀਆਂ ਨੇ। ਰੀਝ ਲਗਾਵਾਂ ਤਾਂ ਲੱਗਦਾ ਹੈ ਜਿਵੇਂ ਤੱਕਦੀਆਂ ਨੇ। ਸਿਰ ਝਟਕਾ ਦਿੰਦਾ ਹੈ, ਕਿਸੇ ਨੇ ਰੂਹਾਂ ਖੋਹ ਲਈਆਂ। ਸਿਰ ਝਟਕਾ ਦਿੰਦਾ ਹੈ, ਕਿਸੇ ਨੇ ਰੂਹਾਂ ਖੋਹ ਲਈਆਂ। ਮਿੱਟੀ ਪੂੰਝਾਂ ਜਦੋਂ ਕੰਧ ਤੇ ਟੰਗੀਆਂ ਤਸਵੀਰਾਂ ਦੀ, ਤਾਂ ਪਤਾ ਚੱਲਦਾ ਹੈ ਕੁਝ ਯਾਦਾਂ ਮਿੱਟੀ ਹੋ ਗਈਆਂ, ਕੁਝ ਯਾਦਾਂ ਮਿੱਟੀ ਹੋ ਗਈਆਂ। ਫਿਰ ਵੀ ਮਨ ਨੂੰ ਸਕੂਨ ਜਿਹਾ ਮਿਲਦਾ ਹੈ ਤੱਕਣ ਤੇ। ਫਿਰ ਵੀ ਮਨ ਨੂੰ ਸਕੂਨ ਜਿਹਾ ਮਿਲਦਾ ਹੈ ਤੱਕਣ ਤੇ। ਇਉਂ ਲੱਗਦਾ ਹੈ ਹੱਥਾਂ ਨੇ ਤਲੀਆਂ ਛੋਹ ਲਈਆਂ। ਇਉਂ ਲੱਗਦਾ ਹੈ ਹੱਥਾਂ ਨੇ ਤਲੀਆਂ ਛੋਹ ਲਈਆਂ। ਸਮੇਂ ਦੇ ਨਾਲ ਇਹਨਾਂ ਵੀ ਰੂਪ ਬਦਲ ਲਿਆ ਏ। ਸਮੇਂ ਦੇ ਨਾਲ ਇਹਨਾਂ ਵੀ ਰੂਪ ਬਦਲ ਲਿਆ ਏ। ਇਸ ਥਾਂ ਤੇ ਹੋਰ ਨਵੀਆਂ ਆਣ ਖਲੋ ਗਈਆਂ। ਇਸ ਥਾਂ ਤੇ ਹੋਰ ਨਵੀਆਂ ਆਣ ਖਲੋ ਗਈਆਂ। ਅਮਰ, ਇਹ ਆਪਣੇ ਮਨ ਦਾ ਇੱਕ ਦਿਲਾਸਾ ਏ। ਇਹ ਆਪਣੇ ਮਨ ਦਾ ਇੱਕ ਦਿਲਾਸਾ ਏ। ਕਈ ਵਾਰੀ ਤੱਕ ਤੱਕ ਕੇ ਇਹ ਅੱਖਾਂ ਰੋ ਲਈਆਂ। ਕਈ ਵਾਰੀ ਇਹ ਤੱਕ ਤੱਕ ਕੇ ਅੱਖਾਂ ਰੋ ਲਈਆਂ। ਮਿੱਟੀ ਪੂੰਝਾਂ ਜਦੋਂ ਕੰਧ ਤੇ ਟੰਗੀਆਂ ਤਸਵੀਰਾਂ ਦੀ, ਤਾਂ ਪਤਾ ਚੱਲਦਾ ਹੈ ਕੁਝ ਯਾਦਾਂ ਮਿੱਟੀ ਹੋ ਗਈਆਂ, ਕੁਝ ਯਾਦਾਂ ਮਿੱਟੀ ਹੋ ਗਈਆਂ।